ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਆਨੰਦ ਮਾਣਦਾ ਪਿੰਡ ਲੰਗਿਆਣਾ। ਲੰਗਿਆਣਾ ਪਿੰਡ ਆ ਜਿਹੜਾ ਮਿੱਤਰੋ, ਇਹ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਦੋ ਪਿੰਡ ਰਹਿ ਜਾਂਦੇ ਆ, ਦੋਵੇਂ ਹੀ ਲੰਗਿਆਣਾ ਨਵਾਂ ਤੇ ਲੰਗਿਆਣਾ ਪੁਰਾਣਾ। ਆਪਾਂ ਬਾਈ ਲੰਗਿਆਣੇ ਪਿੰਡ ਦੇ ਵਿੱਚ ਕਾਕੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਜਿੰਦਾ ਵਪਾਰ ਲੈਣ ਦਾ ਕੰਮ ਆ ਬਾਈ। ਤੇ ਜਾਨਵਰ ਬਾਈ ਦੇ ਕੋਲੇ ਤੁਹਾਨੂੰ ਪਤਾ ਹੀ ਆ ਵੀ ਮੇਰੇ ਹਿਸਾਬ ਦੇ ਨਾਲ ਨਾ ਸਾਰੇ ਏਰੀਆ ਦੇ ਵਿੱਚੋਂ ਭਾਅ ਨਾਲ ਹੁੰਦੇ ਆ, ਵੀ ਜਿੰਨੇ ਪਹਿਲਾਂ ਬਸ 2000 ਦਾ ਮਾਰਜਨ ਹੁੰਦਾ ਤੇ ਅਗਾਂਹ ਤੁਰਦਾ ਬਣਦਾ। ਵਪਾਰੀ ਭਰਾ ਵੱਧ ਮਾਲ ਲੈ ਕੇ ਜਾਂਦੇ ਆ। ਬਾਈ ਤੋਂ ਕਰਦੇ ਆ ਗੱਲਬਾਤ, ਮਿਲਦੇ ਆ ਕਾਕੇ ਬਾਈ ਨੂੰ। ਸਤਿ ਸ਼੍ਰੀ ਅਕਾਲ ਕਾਕੇ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹੋਰ ਸਿਹਤਾਂ ਠੀਕ ਆ ਜੀ?
ਸਿਹਤਾਂ ਠੀਕ ਹੈ ਜੀ।
ਓਕੇ ਕਾਕੇ ਬਾਈ, ਅੱਜ ਫਿਰ ਦੋ ਜਾਨਵਰ ਹੀ?
ਜਾਨਵਰ ਪੰਜ ਸੀਗੇ, ਤੁਹਾਡੇ ਲੇਟ ਹੋਣ ਦੇ ਕਾਰਨ ਤਿੰਨ ਜਾਨਵਰ ਲੈਣ ਤਾਂ ਬੰਦਾ ਇੱਕ ਆਇਆ ਸੀ, ਦੋ ਜੋੜਾ ਲੈ ਗਿਆ, ਇੱਕ ਸਿੰਗਲ ਲੈ ਗਿਆ, ਤਿੰਨ ਲੈ ਗਏ ਹੁਣੇ ਹੀ।
ਠੀਕ ਆ। ਠੀਕ ਆ। ਠੀਕ ਆ ਬਾਈ, ਠੀਕ ਆ।
ਤੁਹਾਡੇ ਮੂਹਰੇ ਮੂਹਰੇ ਗੱਡੀਆਂ ਗਈਆਂ ਦੋ।
ਠੀਕ ਆ ਬਾਈ, ਠੀਕ ਆ। ਤੇ ਕਾਕੇ ਬਾਈ ਫਿਰ ਆਹ ਜਿਹੜੀ ਲਾਲ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਚੌਥਾ ਦਿਨ ਸੂਈ ਨੂੰ ਹੋ ਗਿਆ।
ਪਹਿਲਣੀ ਆ ਬਾਈ?
ਪਹਿਲਣ ਵੈੜ ਆ ਜੀ।
ਠੀਕ ਆ। ਦੰਦੋ ਬਾਈ?
ਦੰਦੋਂ ਬਾਈ ਇਹ ਦੂਜਾ ਜਵਾਨ ਹੋਈ ਹੈ।
ਓਕੇ, ਠੀਕ ਆ।
ਹਾਂਜੀ।
ਤੇ ਕਾਕੇ ਬਾਈ ਫਿਰ ਕਿੰਨਾ ਕੁ ਬੋਲਾ ਹੋਊਗਾ ਜਾਂ ਦੁੱਧ?
ਬਾਈ ਜੀ 8 ਕਿਲੋ ਬੋਲਾ ਜੀ, ਐ ਆਰਾਮ ਨਾਲ ਚੋਟ ਕੰਡੇ ਵਾਲਾ। ਕੋਈ ਜੇ ਮੇਰਾ ਭੈਣ ਭਰਾ ਦੂਰ ਬੈਠਾ ਹੈ, ਆਪਦਾ ਰਿਸ਼ਤੇਦਾਰ ਘੱਲ ਦੇਵੇ, ਸੱਜਣ ਮਿੱਤਰ ਘੱਲ ਦੇਵੇ, ਨਹੀਂ ਤਾਂ ਵੀਡੀਓ ਕਾਲ ਤੇ ਚਵਾ ਲਵੇ।
ਹਾਂਜੀ, ਬਸ ਠੀਕ ਆ ਬਾਈ। ਬੱਚਾ ਮਗਰ ਕੇ?
ਉਹਨੂੰ ਜਾਣੀ ਮਤਲਬ ਕਿ ਉਹਨੂੰ ਕਲੀਅਰ ਹੋ ਜਾਵੇ ਦਿਮਾਗ ਨੂੰ, ਠੀਕ ਹੈ।
ਹਾਂ ਠੀਕ ਆ। ਬੱਚਾ ਮਗਰ ਕੇ ਵੱਛੀ ਬਾਈ ਕਾਕੇ ਵੀਰੇ?
ਬੱਚਾ ਜੀ, ਬੱਚਾ ਬਾਈ।
ਠੀਕ ਆ ਕਾਕੇ ਬਾਈ, ਕੀ ਰੇਟ ਰਹੂਗਾ?
34,000 ਦੀ ਬਾਈ। 3 ਕਿਲੋ ਦੁੱਧ ਵਾਧੂ ਗਰੰਟੀ ਦਊਂਗਾ ਹੋਰ।
34,000 ਦੀ ਦੇ ਦੇ। ਹਾਂ, 12-11 ਕਿਲੋ ਦੁੱਧ ਦੇ ਜੂਗੀ।
11-12 ਕਿਲੋ ਆਰਾਮ ਨਾਲ ਦੇਊਗੀ, 11-12 ਕਿਲੋ ਮੰਨ ਕੇ ਚਲੋ, 8-9 ਕਿਲੋ ਆ ਬੋਲੀ, 8 ਹੀ ਦੱਸੂਗਾ।
ਹੂੰ ਹੂੰ। ਤੇ ਕਾਕੇ ਬਾਈ 34,000 ਚ ਮਾਨਤਾਨ
ਮਾਨਤਨ ਕਰ ਦੂੰਗਾ ਜੀ 100-200 ਦਾ, 100-200 ਦਾ ਕਰ ਦੂੰਗਾ, ਵਾਜਬੀ ਹੈ ਜੀ, ਬਹੁਤ ਵਧੀਆ ਵੱਛੀ ਹੈ।
ਕਿੰਨਾ ਕਿੰਨਾ ਕਰਦੇ ਆ? ਚੱਲ ਤੋਰੀਂ ਬਾਈ, ਕੱਢੀਂ ਬਾਹਰ ਨੂੰ।
ਹਾਂਜੀ
ਲੈ ਮਿੱਤਰੋ, 34,000 ਰੁਪਿਆ ਰੇਟ ਆ ਸਿਰਫ ਵੱਛੀ ਦਾ। ਪਹਿਲਣ ਸੂਈ ਹੋਈ ਆ, ਦੰਦਾਂ ਦੇ ਵਿੱਚ ਜਵਾਨ ਆ, 8-9 ਕਿਲੋ ਬੌਲੀ ਤਿਆਰ ਆ, ਚੌਥਾ ਦਿਨ ਸੂਈ ਨੂੰ ਆ। ਵੇਖੋ ਲੇਵੇ ਭਾਂਡੇ ਵਾਲੋ, ਫੇਸ ਦੀ ਕੁਆਲਿਟੀ ਵੱਛੀ ਦੀ ਵੇਖੋ, ਨਵਾਂ ਹਾਣ ਆ ਬਾਈ ਮਿੱਤਰੋ। ਇਹੋ ਜੀ ਵਹਿੜੀ ਤੋਂ ਬਣਾ ਚੋ ਕੇ ਵੀ ਭਰਾਵੋ, ਭਾਵੇਂ ਤੋਕੜ ਗੱਭਣ ਕਰਕੇ ਵੀ 28-30 ਦੀ ਵੇਚ ਲਈਦੀ ਆ। ਤੁਸੀਂ ਆਪ ਹੀ ਸਿਆਣੇ ਆ, ਬਾਕੀ ਮੈਨੂੰ ਬਾਹਲਾ ਕਹਿਣ ਦੀ ਲੋੜ ਨਹੀਂਗੀ, ਕਿਉਂਕਿ ਬੱਚੇ ਆ ਹਜੇ ਤਾਂ ਜਵਾਨੀ ਦੇ ਵਿੱਚ ਆ, ਜੋਸ਼ ਦੇ ਵਿੱਚ ਆ, ਹੋਸ਼ ਦੇ ਵਿੱਚ ਆ। ਕਰਮਾਂ ਵਾਲੀ ਲੇਵੇ ਭਾਂਡੇ ਵੱਲੋਂ ਬਹੁਤ ਖਰੀ ਆ, ਪਲੂਣ ਆ, ਪਹਿਲਾ ਸੂਆ ਸੂਈ ਆ, ਚੌਥਾ ਦਿਨ ਸੂਈ ਨੂੰ, ਮਗਰ ਵੱਛਾ, ਠੰਡੀ ਸੀਲ ਵੀ ਬਹੁਤ ਆ। ਰੇਟ ਇਹਦਾ 34,000 ਆ। ਠੀਕ ਆ ਬਾਈ। 2 ਨੰਬਰ ਤੇ ਕਾਫੀ ਕਲਰ ਦੀ ਕਾਲੀ ਜਿਹੜੀ ਬਾਈ।
ਬਾਈ ਜੀ, ਇਹ ਵੀ ਜਰਸੀ ਹੈ ਪਿਓਰ ਕਾਲੀ, ਠੰਡੀ ਸੀਲ, ਦੂਜਾ ਸੂਆ ਜੀ।
ਠੀਕ ਆ, ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਕਾਕੇ ਵੀਰੇ? ਦੂਜਾ ਸੂਆ ਬਾਈ।
ਹਾਂਜੀ, ਦਿਨ ਬਾਈ ਜੀ ਤੇ ਲੈ ਜੂਗੀ ਮਤਲਬ ਕਿ 8 ਤੋਂ 9 ਦਿਨ।
ਦਿਨ ਕਿੰਨੇ ਪਏ ਕਾਕੇ ਬਾਈ? 8 ਤੋਂ 9 ਦਿਨ ਲੈ ਜੂਗੀ।
ਹਾਂਜੀ,
ਕਾਕੇ ਬਾਈ ਇਹਦਾ ਰੇਟ ਵੀਰੇ?
ਇਹਦਾ ਵੀਰੇ 35,000 ਰੁਪਇਆ ਰੇਟ ਹੈ।
ਠੀਕ, ਕੋਈ ਜੋੜਾ ਹੀ ਲੈਣਾ ਹੋਵੇ ਬਾਈ ਕਾਕੇ ਮਾਨਤਨ ਖੁੱਲਾ ਕਰ।
ਜੋੜਾ ਵਿੱਚੋਂ ਲੈ ਲਵੇ, ਠੀਕ ਹੈ ਜੀ, ਫਿਰ ਆਪਾਂ ਮਾਨਤਨ ਕਰ ਦਿਆਂਗੇ।
ਠੀਕ ਆ ਬਾਈ, ਤੋਰੀਂ ਵੀਰੇ ਕਾਕੇ ਬਾਈ। ਲੈ ਮਿੱਤਰੋ, ਇਹਦਾ ਵੀ 35,000 ਰੁਪਿਆ ਰੇਟ ਆ ਸਿਰਫ ਬਾਈ। ਤੁਹਾਨੂੰ ਪਹਿਲਾਂ ਕਿਹਾ ਹੋਇਆ ਵੀ ਰੇਟ ਆ ਜਿਹੜੇ ਜਿੱਥੋਂ ਜੇ ਤੁਸੀਂ ਲੈਣੀਆਂ ਸ਼ੁਰੂ ਕਰਦੇ ਨਾ, ਉੱਥੋਂ ਜੇ ਬਾਈ ਦੇ ਰੇਟ ਹੁੰਦੇ ਆ, ਦੇਖ ਸਕਦੇ ਆ ਗੱਲ ਬਾਈ। ਔਰ
ਤਿਲਕਣਾ ਮੀਟ
ਦੇਖੋ ਮਿੱਤਰੋ ਤੁਸੀਂ, ਲਿਆ ਬਾਈ। ਓਕੇ, ਕੁਆਲਿਟੀ ਇਹਦੇ ਵਿੱਚ ਵੀ ਚੰਗੀ ਆ, ਦੁੱਧ 12-11 ਕਿਲੋ ਵੈੜ ਨੇ ਦੇ ਦੇਣਾ ਇਹਨੇ ਵੀ ਮਿੱਤਰੋ।
ਪੂਰੀ ਪਲੀ ਵੀ ਹੈ।
ਕਾਲੀ ਜਰਸੀ ਆ, ਵਧੀਆ ਕੁਆਲਿਟੀ ਆ, ਜਿੰਨਾ ਭਾਅ ਆ ਭਾਅ ਦੇ ਹਿਸਾਬ ਨਾਲ ਬਿਲਕੁਲ ਦੋਵੇਂ ਜਾਨਵਰ ਬਾਈ ਦੇ ਜਾਇਜ਼ ਆ ਬਾਈ।
ਜਰਸੀ ਦੀ ਗਾਰੰਟੀ ਵੀ ਹੈ।
ਓਕੇ, ਠੀਕ ਆ ਬਾਈ, ਓਕੇ।
ਤੇ ਹੁਣ ਵੀ ਲੱਤ ਮਾਰ ਜੂਗੀ,
ਜਾਲੀ ਆ।
ਪੂਰੀ ਠੰਡੀ।
ਕਾਕੇ ਲੇਵਾ ਵੀ ਪੂਰਾ ਬਣਾ ਜੂ ਬਾਈ।
ਲੇਵਾ ਫੁੱਲ ਬਣਾਊ ਜੀ, ਮੈਂ ਵਿਖਾਤਾ ਪਿੱਛੋਂ ਤੁਹਾਨੂੰ। ਆ ਵੇਖੋ ਜੀ, ਲੈ ਲੈ, ਮੱਝ ਵਰਗਾ ਦੁੱਧ ਹੋਊਗਾ, ਮੱਝ ਵਰਗਾ।
ਇਹਦਾ ਬਹੁਤ ਢਿੱਲਾ ਪਈਆਂ ਹੁਣ। ਕਾਕੇ ਬਾਈ ਫਿਰ ਇਹਦਾ 35,000 ਰੇਟ ਆ, ਇਹਦਾ 34,000 ਰੁਪਿਆ ਜੋੜੇ ਦਾ ਬਣਦਾ ਵਾ।
ਹਾਂ ਹਾਂਜੀ
ਮੰਨ ਲਓ ਤੁਸੀਂ 1000 ਘੱਟ 70,000 ਰੁਪਿਆ ਹਨਾ, ਤੇ ਮਾਨਤਾਨ ਖੁੱਲਾ ਕਰ ਦੇਂਗੇ ਜੋੜੇ ਦਾ।
ਹਾਂਜੀ ਹਾਂਜੀ, ਕਰ ਦੂੰਗਾ। ਜੋੜਾ ਲੈਣਾ ਹੋਵੇ ਤੂੰ ਦੂਰ ਵਾਲਾ ਮੇਰਾ ਭੈਣ ਭਰਾ ਦਾ ਕਿਰਾਇਆ ਨਿਕਲ ਜੂਗਾ, ਮੈਂ ਮਾਨਤਾਨ ਕਰ ਦਾਂਗੇ ਪੂਰਾ।
ਠੀਕ ਆ ਬਾਈ, ਠੀਕ ਆ। ਕਾਕੇ ਵੀਰੇ ਨੰਬਰ ਦਈ ਕਰਾਂ ਦੀ ਵੱਡੇ ਬਾਈ।
98147 28931, 98147 28931।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ। ਹਾਂਜੀ, ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਇਸ ਤੇ ਹਾਂਜੀ।
ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ।